ਪਰਮ ਸਤਿਕਾਰਯੋਗ ਗੁਰੂ ਜੀ ਕੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿ। ਪਰਮ ਸਤਿਕਾਰਯੋਗ ਗੁਰੂ ਜੀ ਕੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜੁਗੋ ਜੁਗ ਅਟਲ ਸ਼ਬਦ ਅਵਤਾਰ ਤਖਤ ਚਮਰ ਕੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਕੀਆਂ ਸੰਗਤਾਂ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਦਾ ਸਦਕਾ ਨਿਮਾਣੇ ਸੇਵਕਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਗਾਧ ਬੋਧ ਬਾਣੀ, ਅਗੰਮ ਅਗੋਚਰ ਬਾਣੀ, ਤੇਹਾਂ ਗੁਣਾਂ ਤੋਂ ਉੱਪਰ ਚੌਥੇ ਪਦ ਵਿੱਚ ਵਿਰਾਜਣ ਵਾਲੀ ਬਾਣੀ, ਧੁਰ ਕੀ ਬਾਣੀ ਦੀ ਵਿਚਾਰ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰ ਮਿਹਰ ਕਰਨ, ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਜਿਵੇਂ ਗੂੰਗੇ ਤੋਂ ਗੂੜ੍ਹ ਵਿਦਿਆ ਦਾ ਗਿਆਨ ਕਰਾਇਆ, ਦਾਸਰਿਆਂ ਨੂੰ ਬਖਸ਼ਿਸ਼ ਕਰਨ ਇਸ ਅਗੰਮ ਅਗੋਚਰ ਪਵਿੱਤਰ ਬਾਣੀ ਦੀ ਵਿਚਾਰ ਸੰਗਤਾਂ ਦੇ ਦਰ ਤੇ ਭੇਟ ਕਰਨ ਦਾ ਬਲ ਬਖਸ਼ਣ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਸਮੇਂ ਚਾਰ ਮਤ ਸਾਡੇ ਦੇਸ਼ ਵਿੱਚ ਪ੍ਰਚਲਿਤ ਸੀ। ਉਹਨਾਂ ਚਾਰਾਂ ਮਤਾਂ ਦਾ ਜ਼ਿਕਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਵਿੱਚ ਕੀਤਾ। ਕੈਸਾ ਵਿਗਿਆਨਕ, ਕੈਸਾ ਟੈਕਨੀਕਲ ਤੇ ਕਿਹੋ ਜਿਹਾ ਖਿੱਚ ਪਾਊ ਮਹਾਰਾਜ ਦਾ ਢੰਗ ਸੀ ਉਪਦੇਸ਼ ਕਰਨ ਦਾ। ਉਹਨਾਂ ਨੇ ਪਹਿਲਾਂ ਆਪਣੀ ਗੱਲ ਨਹੀਂ ਕੀਤੀ, ਜੋ ਇਸ ਧਰਤੀ ਤੇ ਹਿੰਦੁਸਤਾਨ ਵਿੱਚ ਉਸ ਸਮੇਂ ਗੱਲ ਚੱਲ ਰਹੀ ਸੀ, ਉਹੀ ਗੱਲ ਪਹਿਲਾਂ ਕੀਤੀ। ਵੇ ਆਫ ਕਨਵਿੰਸਿੰਗ, ਸਮਝਾਉਣ ਦਾ ਤਰੀਕਾ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਲੱਗੇ, ਬਿਲਕੁਲ ਜਵਾਬ ਨਹੀਂ ਦਿੱਤਾ। ਇਹ ਕਹਿ ਲੈਣਾ ਜੁਦੀ ਗੱਲ ਹੈ ਕਿ ਜਵਾਬ ਦੇ ਦਿੱਤਾ। ਸਤਿਗੁਰ ਤਾਂ ਕਹਿੰਦੇ ਮੈਂ ਤਿਆਰ ਬੈਠਾ ਹਈ ਤਾਂ ਪਾਂਡੇ ਘੱਤ ਲਿਆ ਪਾ ਬਈ, ਮੈਂ ਤੇ ਬੈਠਾ। ਪਰ ਜਨੇਊ ਪਾਉਣ ਵਾਲੇ ਨੂੰ ਜਨੇਊ ਦੁਆਰਾ ਹੀ ਉਪਦੇਸ਼ ਦਿੱਤਾ, ਬਾਹਰੋਂ ਨਹੀਂ ਦਿੱਤਾ। ਹਰਿਦੁਆਰ ਗਏ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਬ੍ਰਾਹਮਣਾਂ ਦਾ ਸੰਸਕਾਰ ਹੈ, ਕਰਮ ਹੈ ਸੂਰਜ ਨੂੰ ਪਾਣੀ ਦੇਣਾ। ਮੇਰੇ ਵਰਗੇ ਤਾਂ ਊਂ ਹੀ ਡਾਂਗ ਚੱਕ ਲੈਂਦੇ ਆ ਕਿ ਬਾਹਮਣ ਸੂਰਜ ਨੂੰ ਪਾਣੀ ਦਿੰਦੇ ਫਿਰਦੇ ਨੇ। ਉਹਦੇ ਵਿੱਚ ਵੀ ਕੋਈ ਕਾਰਨ ਹੈ, ਪਰ ਦੁੱਖ ਦੀ ਗੱਲ ਹੈ, ਕਾਰਨ ਤਾਂ ਆਪਾਂ ਲੱਭਣਾ ਹੀ ਨਹੀਂ, ਟੀਕਾ ਹੀ ਲਾ ਦੇਣਾ। ਅੱਜ ਕੇ ਆਖੋ ਸਤਨਾਮ, ਆਪਾਂ ਬਿਮਾਰੀ ਤਾਂ ਪੁੱਛਣੀ ਨਾ ਹੋਈ। ਸੂਰਜ ਨੂੰ ਬ੍ਰਾਹਮਣ ਪਾਣੀ ਕਿਉਂ ਦਿੰਦੇ ਨੇ? ਇਹ ਜਿਹੜਾ ਸੂਰਜ ਹੈ, ਜਿਹਨੂੰ ਤੁਹਾਡੇ ਮੁਲਕਾਂ ਵਿੱਚ ਸਨ ਕਹਿੰਦੇ ਨੇ, ਸਾਰੇ ਜਗਤ ਦਾ ਜੋ ਸਭ ਤੋਂ ਵੱਡਾ ਜੱਜ ਹੈ ਧਰਮ ਰਾਜ, ਜਿਸ ਨੂੰ ਗੁਰਬਾਣੀ ਨੇ ਵੀ ਮੰਨਿਆ, ਉਸ ਧਰਮ ਰਾਜ ਦਾ ਬਾਪ ਹੈ ਸੂਰਜ। ਜੇ ਧਰਮ ਰਾਜ ਦਾ ਐਡਰੈਸ ਲਿਖਣਾ ਹੋਵੇ ਨਾ, ਤਾਂ ਲਿਖਣਾ ਪਵੇਗਾ ਧਰਮ ਰਾਜ ਸਨ ਆਫ ਸੂਰਜ। ਇਹ ਸੂਰਜ ਐਵੇਂ ਨਹੀਂ ਵੀ ਤੱਤਾ ਹੀ ਰੱਖਣ ਵਾਸਤੇ ਹੈ। ਧਰਮ ਰਾਜ ਸੂਰਜ ਦਾ ਪੁੱਤਰ ਹੈ। ਕਿਸੇ ਤੋਂ ਨਹੀਂ ਪੁੱਛਣੀ ਇਹ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੋ। ਬਾਹਰਲੇ ਪ੍ਰਮਾਣ ਦੇਣੇ ਪੈਂਦੇ ਨੇ, ਪਰ ਲੋੜ ਹੀ ਨਹੀਂ ਹੈ। ਜਿੱਥੇ ਸਮੁੰਦਰ ਹੋਵੇ ਉੱਥੇ ਨਦੀਆਂ ਦੀ ਕੀ ਲੋੜ ਹੈ? ਲੋੜ ਨਦੀਆਂ ਦੀ ਤਾਂ ਪੈਂਦੀ ਹੈ, ਨਹਿਰਾਂ ਦੀ ਤਾਂ ਪੈਂਦੀ ਹੈ ਕਿ ਜਾ ਕੇ ਦੂਰ ਦੂਰ ਦੇ ਖੇਤਾਂ ਨੂੰ ਵੀ ਪਾਣੀ ਦਿੱਤਾ ਜਾ ਸਕੇ। ਸਮੁੰਦਰ ਸਿੱਧਾ ਖੇਤ ਨੂੰ ਨਹੀਂ ਸਿੰਜ ਸਕਿਆ ਸਕਦਾ। ਉਹਦੇ ਵਿੱਚੋਂ ਨਹਿਰ ਕੱਢ ਕੇ, ਨਹਿਰ ਵਿੱਚੋਂ ਰਜਵਾਹੇ ਕੱਢ ਕੇ, ਰਜਵਾਹਿਆਂ ਵਿੱਚੋਂ ਖਾਲੇ ਕੱਢ ਕੇ ਤਾਂ ਖੇਤਾਂ ਤੱਕ ਪਾਣੀ ਪੁੱਜਿਆ ਕਰਦਾ। ਇਹ ਸਮੁੰਦਰ ਹੈ, ਇਹਨੂੰ ਧਰਤੀ ਰੂਪੀ ਸਰੀਰ ਰੂਪੀ ਖੇਤਾਂ ਤੱਕ ਪਹੁੰਚਾਉਣ ਖਾਤਰ ਕੁਝ ਪ੍ਰਮਾਣ, ਕਿਉਂਕਿ ਸ਼ਾਸਤਰ ਕਹਿੰਦਾ ਹੈ ਬਿਨਾ ਪ੍ਰਮਾਣੰ ਨ ਸਿੱਧਿਅਤੇ।
ਪ੍ਰਮਾਣ ਤੋਂ ਬਿਨਾਂ ਕਿਸੇ ਗੱਲ ਦੀ ਸਿੱਧੀ ਨਹੀਂ ਮੰਨੀ ਜਾਂਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਹੀ ਲਓ। ਰੱਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਰੱਬ ਕੇ ਸੁਤ ਕੋ, ਰੱਬ ਕਹੀਏ ਸੂਰਜ, ਸੁਤ ਕਹੀਏ ਪੁੱਤਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਜੋ ਸੂਰਜ ਦਾ ਪੁੱਤਰ ਧਰਮਰਾਜ ਹੈ ਨਾ, ਜਿਹਤੋਂ ਡਰ ਰਹੀ ਹੈ ਦੁਨੀਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਜਾਣਗੇ, ਉਹਨਾਂ ਨੂੰ ਸੂਰਜ ਦੇ ਪੁੱਤਰ ਧਰਮਰਾਜ ਦਾ ਕੋਈ ਡਰ ਨਹੀਂ ਹੋਵੇਗਾ। ਰੱਬ ਕੇ ਸੁਤ ਕੋ ਤਿਨ ਤਰਾਸ ਕਹਾਂ। ਦੂਜਾ ਪ੍ਰਮਾਣ ਲਓ, ਸੋ ਨਾਮ ਸੁਣੈ ਸੁਤ ਭਾਨ ਡਰਿਓ। ਉਸ ਵਾਹਿਗੁਰੂ ਦਾ ਨਾਮ ਸੁਣ ਕੇ ਭਾਨ ਕਹੀਏ ਸੂਰਜ ਦਾ ਪੁੱਤਰ ਧਰਮਰਾਜ ਵੀ ਡਰਦਾ ਹੈ। ਅਜਖੇ ਆਖੋ ਸਤਨਾਮ।
ਸਤਨਾਮ ਸ਼੍ਰੀ
ਇਹ ਬ੍ਰਾਹਮਣ ਕਿਉਂ ਪਾਣੀ ਦਿੰਦੇ ਨੇ ਸੂਰਜ ਨੂੰ? ਇਹ ਕਹਿੰਦੇ ਸਾਡੇ ਪਿੱਤਰ ਧਰਮਰਾਜ ਕੋਲ ਫਸੇ ਹੋਏ ਨੇ, ਕਿਉਂਕਿ ਉੱਥੇ ਤਾਂ ਲੇਖਾ ਹੋਣਾ ਹੀ ਹੈ। ਹੁਣ ਧਰਮਰਾਜ ਤਾਂ ਕਹਿੰਦੇ ਦਿਖਦਾ ਨਹੀਂ, ਉਹਦਾ ਬਾਪੂ ਦਿਖਦਾ, ਉਹਦੇ ਬਾਪੂ ਦੀ ਸੇਵਾ ਕਰੋ ਤੇ ਉਹਦਾ ਪੁੱਤਰ ਥੋੜੀ ਬਹੁਤੀ ਸਾਡੇ ਬਾਪੂਆਂ ਨੂੰ ਰਿਆਇਤ ਕਰ ਦੂਗਾ। ਕਿੰਨੀ ਸਿਆਣੀ ਗੱਲ ਹੈ। ਉਹ ਫਸੇ ਬੈਠੇ ਨੇ ਅੱਗੇ ਲੇਖਾ ਦੇਣ ਨੂੰ, ਉਹਦੇ ਬਾਪੂ ਦੀ ਸੇਵਾ ਕਰੋ ਤੇ ਸਾਨੂੰ ਥੋੜਾ ਬਹੁਤਾ ਸਾਡੇ ਮਾਤਾ ਪਿਤਾ ਨੂੰ, ਚੰਗੀ ਗੱਲ ਹੈ, ਸਾਡੇ ਨਾਲੋਂ ਚੰਗੀ ਗੱਲ ਹੈ। ਉਹ ਬਾਹਮਣ ਤਾਂ ਮਰੇ ਹੋਏ ਮਾਂ ਬਾਪਾਂ ਨੂੰ ਵੀ ਛਡਾਉਂਦੇ ਫਿਰਦੇ ਨੇ ਧਰਮਰਾਜ ਤੋਂ। ਅੱਜ ਕੱਲ ਦੇ ਮੁੰਡੇ ਇੱਥੇ ਜਿਉਂਦੇ ਬਾਪਾਂ ਦੇ ਬਾਲੇ ਕੱਢਦੇ ਐ। ਅੱਜ ਆਖੋ ਸਤਨਾਮ। ਫੇਰ ਕਿਹਨੂੰ ਮਾੜਾ ਕਹੀਏ, ਕਿਹਨੂੰ ਚੰਗਾ ਕਹੀਏ ਤੇ ਰੱਬੇ ਜਾਣੇ। ਹੁਣ ਮੁੰਡੇ ਨੂੰ ਚਾਹ ਨਹੀਂ ਚੰਗੀ ਲੱਗਦੀ ਜਦ ਤੱਕ ਬੇਬੇ ਦੇ ਬਾਲੇ ਨਾ ਕੱਢ ਲਵੇ। ਬੇਬੇ ਨੂੰ ਕਹੂਗਾ, ਤੂੰ ਬੁੜੀਏ ਚੁੱਪ ਕਰਦੀ ਐ ਕਿ ਕਰਾਵਾਂ? ਵੇਖੋ ਵੇਖ ਸਾਡੇ ਪੁੱਤ ਜੰਮੇ ਨੇ। ਬੁੜੇ ਨੂੰ ਕਹਿਣਗੇ ਤੂੰ ਬੈਠਦਾ ਕਿ ਤੈਨੂੰ ਬਿਠਾਲਾਂ? ਬੈਠੇ ਨੂੰ ਤਾਂ ਕੀ ਖੜਾ ਕਰਨਾ ਵੀ ਤੈਨੂੰ ਖੜੇ ਕਰੇ ਨੂੰ ਧੱਕਾ ਦੇ ਕੇ ਗੇਰਾਂ ਕਰਨਾ। ਹਾਂ, ਪਿੱਛੋਂ ਬੜਾ ਪਖੰਡ ਚੱਲਦਾ। ਇੱਥੇ ਵੀ ਕਰਾਉਂਦੇ ਹੋਣੇ ਆ ਅਖੰਡ ਪਾਠ ਬੁੜਿਆਂ ਦੇ ਆ ਕੇ। ਮੇਰੀ ਦੇਖਤ ਵਿੱਚ ਤਾਂ ਬੁੜੇ ਮਰਦੇ ਤੇ ਬੁੜੀਆਂ ਲੱਡੂ ਪੱਕਦੇ ਹੁੰਦੇ ਸੀ, ਲੱਡੂ ਹਗਾਮੇ ਨੂੰ, ਉਹ ਵੀ ਗਿਣਤੀ ਦੇ ਹੀ ਦਿੰਦੇ। ਤੇ ਫਿਰ ਜਲੇਬੀਆਂ ਹੋ ਗਈਆਂ, ਫਿਰ ਬਰਫੀ ਹੋ ਗਈ। ਹੁਣ ਤਾਂ ਬੁੜੇ ਬੁੜੀ ਦੇ ਅਖੰਡ ਪਾਠ ਭੋਗ ਨੂੰ ਗੁਲਾਬ ਜਾਮਣ ਪੱਕਦੀ ਏ, ਰਸਗੁੱਲੇ ਬਣਦੇ ਐ। ਕਿਉਂਕਿ ਹੁਣ ਮੁੰਡੇ ਪੜ੍ਹ ਗਏ ਵੀ ਜਿੱਦਣ ਬੇਬੇ ਮਰੀ ਹੈ ਉਹਦੇ ਦੰਦ ਨਹੀਂ ਸੀ, ਜਲੇਬੀ ਚੱਬ ਨਹੀਂ ਹੋਣੀ। ਅੱਜ ਖੇ ਆਖੋ ਸਤਨਾਮ।
ਸਤਨਾਮ।
ਹੁਣ ਬਾਪੂ ਰਸਗੁੱਲੇ ਖਾਊਗਾ। ਜੀਵਤ ਪਿਤਰ ਨਾ ਮਾਨੈ ਕੋ ਮੂਏ ਸ਼ਰਾਧ ਕਰਾਹੀ। ਜਿਉਂਦੇ ਮਾਂ ਬਾਪ ਨੂੰ ਜੀ ਨਹੀਂ ਕਹਿਣਾ, ਸਤਕਾਰ ਨਹੀਂ ਕਰਨਾ, ਕੱਪੜਾ ਨਹੀਂ ਧੋ ਕੇ ਦੇਣਾ, ਪ੍ਰਸ਼ਾਦਾ ਨਹੀਂ ਚੰਗਾ ਛਕਾਉਣਾ, ਤੇ ਮਰਿਆਂ ਤੇ ਬਾਅਦ ਗੁਲਾਬ ਜਾਮਣ।
ਮਰਿਆਂ ਤੇ ਬਾਅਦ ਰਸਗੁੱਲੇ ਚੱਲਦੇ ਨੇ, ਬਰਸੀਆਂ ਮਨਾਉਂਦੇ ਨੇ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਬਹੁਤ ਪਿਆਰ ਨਾਲ ਯਾਦ ਰੱਖਿਓ, ਜਿਸ ਬੰਦੇ ਦਾ ਸਮਾਜਿਕ ਜੀਵਨ ਠੀਕ ਨਹੀਂ ਹੈ, ਉਹ ਲੱਖਾਂ ਜਨਮਾਂ ਵਿੱਚ ਧਰਮੀ ਨਹੀਂ ਬਣ ਸਕਦਾ। ਉਹ ਕਿਰਪਾਨ ਪਾਈ ਫਿਰੇ, ਉਹ ਗਿੱਟਿਆਂ ਤੱਕ ਚੋਲਾ ਪਾਈ ਫਿਰੇ, ਉਹ ਜਨੇਊ ਪਾਈ ਫਿਰੇ, ਤਿਲਕ ਲਾਈ ਫਿਰੇ, ਉਹ ਕਥਾ ਕਰੇ, ਉਹ ਕੀਰਤਨ ਕਰੇ, ਉਹ ਗਿਆਨੀ ਹੋਵੇ, ਪੰਡਤ ਹੋਵੇ, ਜਿਸ ਬੰਦੇ ਦਾ ਸਮਾਜਿਕ ਜੀਵਨ ਗਲਤ ਹੈ, ਧਰਮ ਉਹਦੇ ਨੇੜੇ ਵੀ ਨਹੀਂ ਆਵੇਗਾ। ਤੇ ਜਿਸ ਬੰਦੇ ਦਾ ਸਮਾਜਿਕ ਜੀਵਨ ਠੀਕ ਹੈ, ਉਹਨੂੰ ਧਰਮੀ ਬਣਨ ਦੀ ਲੋੜ ਨਹੀਂ, ਉਹ ਖੁਦੇ ਧਰਮੀ ਹੁੰਦਾ ਹੈ। ਅੱਜ ਕਹੇ ਆਖੋ ਸਤ।
ਸਤਨਾਮ ਸ਼੍ਰੀ ਵਾਹਿਗੁਰੂ।
ਜੇ ਕਿਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਪੜ੍ਹੋ, ਵਿਚਾਰੋ, ਸੱਤ ਵਾਰ ਦਾਸ ਨੂੰ ਸ੍ਰੀ ਸੂਰਜ ਪ੍ਰਕਾਸ਼ ਦੀ ਕਥਾ ਕਰਨ ਦਾ ਸਮਾਂ ਮਿਲਿਆ। ਮੈਂ ਇੱਕ ਜਗ੍ਹਾ ਵੀ ਬਾਬੇ ਨਾਨਕ ਨੂੰ ਕਹਿੰਦਾ ਨਹੀਂ ਸੁਣਿਆ ਕਿਸੇ ਨੂੰ ਵੀ ਸਿੱਖ ਬਣ ਜਾ। ਸ਼੍ਰੀ ਰਾਮ ਜੀ ਦੀ ਮੈਂ ਸਾਰੀ ਕਥਾ ਰਮਾਇਣ ਪੜ੍ਹੀ, ਤੁਲਸੀਦਾਸ ਮਹਾਰਾਜ ਜੀ ਦਾ ਮਹਾਨ ਗ੍ਰੰਥ, ਮਹਾਨ ਗ੍ਰੰਥ ਲਿਖਿਆ ਉਹਨਾਂ ਨੇ, ਉਹ ਵੀ ਪੜ੍ਹਿਆ। ਦਸਮ ਗ੍ਰੰਥ ਦਾ ਇੱਕ ਬਟਾ ਤਿੰਨ ਹਿੱਸਾ ਰਾਮਾ ਅਵਤਾਰ ਹੈ। ਨੋਟ ਕਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਸਫੇ ਨੇ ਤੇ ਦਸਮ ਗ੍ਰੰਥ ਜੀ ਦੇ ਚੌਦਾਂ ਸੌ ਅਠਾਈ ਸਫੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਪੰਦਰਾਂ ਪੱਤਰੇ ਨੇ ਤੇ ਦਸਮ ਗ੍ਰੰਥ ਜੀ ਦੇ ਸੱਤ ਸੌ ਚੌਦਾਂ ਪੱਤਰੇ ਨੇ। ਇੱਕ ਪੱਤਰਾ ਘੱਟ ਰੱਖਿਆ, ਬਰਾਬਰੀ ਨਹੀਂ ਕੀਤੀ। ਅੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਅੱਜ ਕੱਲ੍ਹ ਦੇ ਤਾਂ ਚੋਲੇ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗਦੈਲੇ ਲਾ ਕੇ ਬੈਠਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਬਰਾਬਰੀ ਨਹੀਂ ਕੀਤੀ। ਚੌਦਾਂ ਸੌ ਅਠਾਈ ਸਫਿਆਂ ਵਿੱਚੋਂ ਵਨ ਥਰਡ, ਇੱਕ ਵਟਾ ਤਿੰਨ ਹਿੱਸਾ ਦਸਮ ਗ੍ਰੰਥ ਦਾ ਰਾਮ ਜੀ ਦੀ ਕਥਾ ਹੈ। ਰਾਮ ਨੇ ਇੱਕ ਨੂੰ ਨਹੀਂ ਕਿਹਾ ਤੂੰ ਬਾਹਮਣ ਬਣ ਜਾ, ਇੱਕ ਨੂੰ ਨਹੀਂ ਕਿਹਾ ਜ਼ਿੰਦਗੀ ਵਿੱਚ। ਤੇ ਕਿਹਾ ਗੁਰੂ ਨਾਨਕ ਨੇ ਕੀ ਹੈ, ਓਏ ਤੂੰ ਬੰਦਾ ਏ ਤੇ ਬੰਦਾ ਬਣ ਜਾ। ਅੱਜ ਕਹੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਬਸ ਉਹ ਗੱਲ ਸਾਡੇ ਵਿੱਚ ਹੁਣ ਰਹੀ ਨਹੀਂ। ਗੁਰਸਿੱਖ ਪਿਆਰੇ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿੱਥੇ ਵੀ ਗਏ ਜੀਵਨ ਵਿੱਚ ਸਮਾਜਿਕ ਪਕਸ਼, ਤੇ ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਦਾ, ਧਰਮ ਦੀ ਡਾਂਗ ਘੱਟ ਚੱਕੋ, ਉਹ ਤਾਂ ਫਾਈਨਲ ਟੱਚ ਹੈ। ਕੰਧ ਉਸਾਰੀ ਨਹੀਂ, ਛੱਤ ਪਈ ਨਹੀਂ, ਤੇ ਪੇਂਟ ਕਰਨ ਵਾਲਾ ਬੁਰਸ਼ ਚੱਕੀ ਫਿਰਦਾ ਹੈ। ਅੱਜ ਆਖੋ ਸਤਨਾਮ, ਕੀ ਕਰੂਗਾ ਉਹਦਾ ਪੇਂਟ, ਕੀ ਕਰੂਗਾ ਐਨੈਮਲ ਪੇਂਟ ਉੱਥੇ? ਤੇ ਗੁਰਸਿੱਖ ਪਿਆਰਿਓ, ਅੱਜ ਲੋੜ ਹੈ, ਸਮਾਜ ਨਿੱਘਰ ਰਿਹਾ ਸਾਡਾ। ਸਮਾਜ ਵਿੱਚ ਜਿਹੜੀਆਂ ਊਣਤਾਈਆਂ ਆਈਆਂ ਨੇ, ਕੋਸ਼ਿਸ਼ ਕਰੀਏ ਉਹਨਾਂ ਨੂੰ ਦੂਰ ਕਰਨ ਦੀ।
ਗੁਰੂ ਨਾਨਕ ਦੇਵ ਜੀ ਗਏ, ਆ ਛੱਡ ਦੋ ਬਾਪਾਂ ਦੇ ਹਗਾਮੇ ਕਰਨੇ ਬੁੜੀਆਂ ਦੇ, ਉਹਨਾਂ ਦੀ ਜਿਉਂਦਿਆਂ ਦੀ ਸੇਵਾ ਕਰੋ। ਤੇ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੇਨਤੀ ਕਰਦਾ, ਜਿਨ੍ਹਾਂ ਦੇ ਘਰ ਤੁਹਾਡੇ ਮਾਂ-ਬਾਪ ਬਿਰਧ ਜਿਉਂਦੇ ਨੇ ਨਾ, ਉਹਨਾਂ ਨੂੰ ਕਿਸੇ ਸੰਤ ਦੀ ਵੀ ਲੋੜ ਨਹੀਂ ਹੈ। ਮਾਤਾ ਪਿਤਾ ਤੋਂ ਵੱਡਾ ਸੰਤ ਤੁਹਾਨੂੰ ਲੱਭਣਾ ਹੀ ਕੋਈ। ਜਿਨ੍ਹਾਂ ਦੇ ਬਜ਼ੁਰਗ ਜਿਉਂਦੇ ਨੇ, ਉਹਨਾਂ ਨੂੰ ਕਿਸੇ ਤੀਰਥ ਦੀ ਵੀ ਲੋੜ ਨਹੀਂ। ਤੀਰਥ ਜੜ ਨੇ ਤੇ ਮਾਂ-ਬਾਪ ਜਿਉਂਦੇ ਜਾਗਦੇ ਤੀਰਥ ਨੇ। ਉਹਨਾਂ ਦੀ ਸੇਵਾ ਜਿਉਂਦਿਆਂ ਦੀ ਕਰੋ। ਬੀਬੀਓ, ਤੁਹਾਡੀ ਵੀ ਬੇਨਤੀ ਹੈ ਤੁਹਾਨੂੰ, ਐਵੇਂ ਨਾ ਡਾਂਗ ਖੜਕਾਇਆ ਕਰੋ। ਇਹ ਬੁੜੀ ਨੂੰ ਕਹਿਣਗੀਆਂ, ਬੁੜੀ ਮੰਜੀ ਨਹੀਂ ਛੱਡਦੀ। ਆਪਾਂ ਨੇ ਵੀ ਉਸੇ ਮੰਜੀ ਤੇ ਬੈਠਣਾ ਹੈ। ਅੱਜ ਕੇ ਆਖੋ ਸਤਨਾਮ, ਆਪਾਂ ਨੂੰ ਕਿਹੜਾ ਪੰਘੂੜਾ ਲੱਗੂਗਾ ਹੋਰ। ਸਤਿਕਾਰ ਰੱਖਿਆ ਕਰੋ ਮਾਤਾ ਪਿਤਾ ਦਾ। ਤੇ ਗੁਰਸਿੱਖ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਗਏ ਹਰਿਦੁਆਰ, ਉਹ ਪਾਣੀ ਪਾ ਰਹੇ ਸੀ ਉਹਨਾਂ ਦੀ ਕਿਰਿਆ। ਜੇ ਕਿਤੇ ਬਾਬਾ ਨਾਨਕ ਜਾਂਦੇ ਹੀ ਕਹਿ ਦਿੰਦਾ ਨਾ, ਉਹ ਬਾਹਮਣੋ ਮੂਰਖੋ, ਥੋੜਾ ਪਾਣੀ ਨਹੀਂ ਉੱਥੇ ਪੁੱਜਦਾ। ਲਓ ਪ੍ਰੇਮੀਓ, ਡਾਂਗ ਖੜਕੀ ਪਈ ਸੀ, ਬਾਬੇ ਦੇ ਆਲੇ ਦੁਆਲੇ ਹੋ ਜਾਂਦੇ ਜਦੇ। ਪਰ ਵੇਖੋ ਤਰੀਕਾ ਸਮਝਾਉਣ ਦਾ, ਸ੍ਰੀ ਗੁਰੂ ਨਾਨਕ ਦੇਵ ਆਪ ਗੰਗਾ ਵਿੱਚ ਵੜ ਗਏ। ਗੜਵਾ ਹੱਥ ਵਿੱਚ ਹੁੰਦਾ ਸੀ, ਬਾਹਮਣਾਂ ਕੰਨੀ ਨੂੰ ਪਿੱਠ ਕਰ ਲਈ ਤੇ ਭਰ ਭਰ ਕੇ ਸਿੱਟਣ ਲੱਗ ਪਏ। ਸਮਝਾਉਣ ਦਾ ਤਰੀਕਾ, ਪ੍ਰਚਾਰ ਕਰਨ ਦਾ ਤਰੀਕਾ। ਤਾਂ ਸਾਧ ਸੰਗਤ, ਸਾਰੇ ਬਾਹਮਣ ਕਹਿੰਦੇ, ਇਹ ਕੋਈ ਨਵਾਂ ਜਾਤਰੂ ਆਇਆ, ਇਹਨੂੰ ਪਤਾ ਨਹੀਂ ਪਾਣੀ ਕਿੱਧਰ ਨੂੰ ਦੇਈਦਾ। ਉਹ ਦੱਸਣ ਲੱਗ ਗਏ ਕਿ ਬਾਬਿਆ, ਪਾਣੀ ਤਾਂ ਇੱਧਰ ਨੂੰ ਦੇਈਦਾ, ਇੱਧਰ ਨੂੰ ਕਾਹਤੇ ਪਾਣੀ ਦਿੰਦੇ? ਕਹਿੰਦਾ ਵੀ ਮੈਂ ਤਾਂ ਤੁਹਾਨੂੰ ਦੇਖ ਕੇ ਗੜਵੇ ਭਰ ਭਰ ਸਿੱਟਣ ਲੱਗ ਗਿਆ ਸੀ, ਮੈਨੂੰ ਤਾਂ ਪਤਾ ਨਹੀਂ ਕਿਹਨੂੰ ਦੇਈਦਾ ਕਿਹਨੂੰ ਨਹੀਂ ਦੇਈਦਾ। ਉਹ ਬਾਹਮਣ ਕਹਿੰਦੇ, ਇੱਧਰ ਸੂਰਜ ਨੂੰ ਦੇਈਦਾ ਪਾਣੀ। ਸਤਿਗੁਰ ਕਹਿੰਦੇ, ਠੀਕ ਹੈ ਭਾਈ, ਮੈਂ ਇੱਧਰ ਤਾਂ ਦਿੰਨਾ, ਕਰਤਾਰਪੁਰ ਕਣਕ ਬੀਜ ਕੇ ਆਇਆ ਤਾਂ ਕਿਤੇ ਸੁੱਕ ਨਾ ਜਾਵੇ। ਅੱਜ ਕੇ ਆਖੋ ਸਤਨਾਮ। ਲਾਹੌਰ ਦੇ ਕੋਲ ਕਰਤਾਰਪੁਰ। ਹੁਣ ਇੱਥੇ ਦੇਖਿਓ, ਹੱਸਣ ਦੀ ਗੱਲ ਨਹੀਂ, ਜਿਹੜੀ ਗੱਲ ਗੁਰੂ ਨਾਨਕ ਨੇ ਬ੍ਰਾਹਮਣਾਂ ਨੂੰ ਕਹਿਣੀ ਸੀ, ਉਹ ਗੁਰੂ ਨਾਨਕ ਨੇ ਬਾਹਮਣਾਂ ਤੋਂ ਆਪਣੇ ਆਪ ਨੂੰ ਕਹਾ ਲਈ। ਇਹੀ ਆਨੰਦ ਹੈ ਪ੍ਰਚਾਰ ਕਰਨ ਦਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਹੋਵਾਂ ਨਾ, ਉਹ ਵਾਤਾਵਰਣ ਐਸਾ ਬਣਾ ਦੇਵਾਂ ਤੁਹਾਡੇ ਅੰਦਰੋਂ ਉਹ ਗੱਲ ਨਿਕਲੇ, ਉਹ ਹੈ ਪ੍ਰਚਾਰ। ਸਿੱਖੀ ਨੂੰ ਥੋਪੋ ਨਾ, ਜ਼ਬਰਦਸਤੀ ਕਿਸੇ ਨੂੰ ਸਿੱਖੀ ਨਾ ਦਿਓ। ਅੰਮ੍ਰਿਤ ਛਕਾਉਣ ਦਾ ਕੀ ਨਾਂ ਸੀ, ਹੁਣ ਤਾਂ ਕੁਝ ਰੱਖ ਲਓ, ਅੰਮ੍ਰਿਤ ਅਭਿਲਾਖੀ। ਜਿਹਦੇ ਅੰਦਰ ਅੰਮ੍ਰਿਤ ਛਕਣ ਦੀ ਅਭਿਲਾਖਾ ਪੈਦਾ ਹੋਵੇ, ਇੱਛਾ ਪੈਦਾ ਹੋਵੇ, ਉਹਨੂੰ ਛਕਾਓ ਨਾ। ਤੇ ਹੁਣ ਦੁੱਖ ਤਾਂ ਮੰਨੇ ਉਹਨਾਂ, ਚੀਮਾ ਸਾਹਿਬ ਵੀ ਬੈਠੇ ਹੈ। ਹੁਣ ਤਾਂ ਇੱਥੇ ਸਟੇਜ ਤੇ ਕਹਿੰਦੇ ਆ, ਤੂੰ ਅੰਮ੍ਰਿਤ ਛਕ ਲੈ, ਤੈਨੂੰ ਕਛਹਿਰਾ ਮੁਕਤ ਦਵਾਂਗੇ। ਵਾਹ ਸਿੱਖੋ, ਤੈਨੂੰ ਕੜਾ ਮੁਫਤ ਦਵਾਂਗੇ, ਕਿਰਪਾ ਕਰਕੇ ਛਕ ਲੈ, ਕੜੇ ਪਿੱਛੇ ਅੰਮ੍ਰਿਤ। ਤੈਨੂੰ ਕੰਘਾ ਵੀ ਦਵਾਂਗੇ, ਕਿਉਂਕਿ ਪੱਚੀ ਸੈਂਟ ਦਾ ਆਉਂਦਾ ਨਾ, ਅੱਜ ਖੇ ਆਖੋ ਸਤਿ। ਓਏ ਮਿੰਨਤਾਂ ਕਰਨ ਡਏ ਨੇ, ਤੈਨੂੰ ਕਛਹਿਰੇ ਦੰਨੇ ਹੈ ਤੈਨੂੰ। ਉਹ ਗੁਰੂ ਗੋਬਿੰਦ ਸਿੰਘ ਕਹਿੰਦਾ, ਆ ਸਿੱਖਾ, ਜੇ ਅੰਮ੍ਰਿਤ ਛਕਣਾ ਤੇਰਾ ਸਿਰ ਵੱਢੂੰਗਾ। ਕਿੱਥੇ ਪੁੱਜ ਗਏ ਅਸੀਂ ਗੁਰਸਿੱਖ ਪਿਆਰੇ? ਤੇ ਭਾਈ ਦਇਆ ਸਿੰਘ ਕਹਿੰਦਾ, ਤੈਨੂੰ ਅੰਮ੍ਰਿਤ, ਸਾਡਾ ਸਿਰ ਵੱਢੇ ਤੇ ਤੂੰ ਹੱਥ ਬੰਨ੍ਹ ਕੇ ਮੰਗੇ। ਤੇ ਵਾਜਾਂ ਵਾਲੇ ਕਹਿੰਦੇ, ਸਰਬੰਸੇ ਦੇ ਦੂੰਗਾ, ਛਕਾ ਦੇ। ਅੱਜ ਖੇ ਆਖੋ ਸਤਨਾਮ। ਅਭਿਲਾਖਾ ਪੈਦਾ ਹੋ ਗਈ ਨਾ ਅੰਦਰ, ਅਭਿਲਾਖਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਭਾਈ ਮੇਰੀ ਕਣਕ ਸੁੱਕਦੀ ਸੀ, ਤੇ ਜਿਹੜੀ ਗੱਲ ਗੁਰੂ ਨਾਨਕ ਨੇ ਕਹਿਣੀ ਸੀ ਨਾ ਵੀ ਸੂਰਜ ਤੱਕ ਪਾਣੀ ਨਹੀਂ ਪੁੱਜਦਾ, ਬਾਹਮਣਾਂ ਤੋਂ ਕਹਾ ਲਈ ਵੀ ਕਰਤਾਰਪੁਰ ਪਾਣੀ ਨਹੀਂ ਪੁੱਜਣਾ, ਉਹ ਤਾਂ ਲਾਹੌਰ ਕੋਲ ਹੈ। ਉਹ ਬਾਬਿਆ ਕਿੱਥੇ ਹਰਿਦੁਆਰ, ਕਿੱਥੇ ਤੇਰਾ ਕਰਤਾਰਪੁਰ? ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬ੍ਰਾਹਮਣੋ, ਜੇ ਤੁਹਾਡਾ ਸੂਰਜ ਤੇ ਪੁੱਜ ਸਕਦਾ ਹੈ, ਮੇਰਾ ਕਰਤਾਰਪੁਰ ਵੀ ਪੁੱਜ ਸਕਦਾ ਹੈ। ਚਾਰ ਕਰੋੜ ਇੱਕੀ ਲੱਖ ਮੀਲ ਦੇ ਨੇੜੇ ਸੂਰਜ ਦੀ ਉਚਾਈ ਹੈ, ਤੇ ਮੇਰਾ ਤਾਂ ਹਾਲ ਲਾਹੌਰ ਦੇ ਕੋਲ ਖੜਾ ਚਾਰ ਸੌ ਮੀਲ ਹੋਣਾ, ਤੇ ਉੱਥੇ ਕਿਉਂ ਨਹੀਂ ਪੁੱਜੂ? ਜਿਸ ਨੂੰ ਵੀ ਗੁਰੂ ਨਾਨਕ ਨੇ ਸਮਝਾਇਆ, ਉਹਦੇ ਧਰਮ ਵਿੱਚੋਂ ਸਮਝਾਇਆ। ਜੇ ਮੁਸਲਮਾਨ ਨੂੰ ਸਮਝਾਇਆ ਤਾਂ ਪੰਜਾਂ ਨਿਵਾਜਾਂ ਦੀ ਉਹਨੂੰ ਸਿੱਖਿਆ ਦਿੱਤੀ, ਜਪਜੀ ਨਹੀਂ ਸੁਣਾਈ ਉਹਨੂੰ, ਉਹਨੂੰ ਸੋਦਰ ਨਹੀਂ ਸੁਣਾਇਆ। ਪੰਜ ਨਿਵਾਜਾਂ ਵਖਤ ਪੰਜ, ਤੇ ਕੱਲੀ ਕੱਲੀ ਨਿਵਾਜ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਸਮੇਂ ਚਾਰ ਮਤ ਸੀ ਸਾਡੇ ਦੇਸ਼ ਵਿੱਚ, ਜਿਨ੍ਹਾਂ ਚਾਰਾਂ ਦੀ ਗੱਲ ਗੁਰੂ ਨਾਨਕ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਕੀਤੀ। ਸਭ ਤੋਂ ਪਹਿਲਾ ਮਤ ਸੀ ਸੋਧੀਆਂ ਦਾ, ਪਵਿੱਤਰਤਾ ਰੱਖਣ ਵਾਲੇ, ਸੁੱਚ ਰੱਖਣ ਵਾਲੇ। ਤੇ ਸਭ ਤੋਂ ਪਹਿਲੀ ਤੁਕ ਜਪਜੀ ਸਾਹਿਬ ਦੀ ਸੋਧ ਵਾਲੇ, ਸੋਧੀਆਂ ਵਾਸਤੇ ਉਚਾਰੀ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੌਚ ਨਾਮ ਹੈ ਹਿੰਦੀ ਦੇ ਵਿੱਚ ਪਵਿੱਤਰਤਾ ਦਾ, ਇਸ਼ਨਾਨ ਦਾ। ਸਤਿਗੁਰ ਪਾਤਸ਼ਾਹ ਕਹਿੰਦੇ, ਤੀਰਥਾਂ ਤੇ ਨਹਾਈ ਜਾਓ, ਅਲੱਗ ਰਹੋ ਦੁਨੀਆ ਤੋਂ, ਰੋਟੀ ਵੀ ਆਪਣੇ ਹੱਥ ਦੀ ਪਕਾ ਕੇ ਖਾਓ, ਕੱਪੜਾ ਵੀ ਕਿਸੇ ਤੋਂ ਨਾ ਧੁਆਓ, ਕਿਸੇ ਦੇ ਬਿਸਤਰੇ ਤੇ ਨਾ ਬੈਠੋ। ਇਹ ਲੱਖਾਂ ਵਾਰ ਇਸ਼ਨਾਨ ਕਰਨ ਤੋਂ ਤੁਹਾਡੇ ਮਨ ਦੇ ਇਸ਼ਨਾਨ ਨਹੀਂ ਹੋਣੇ, ਮਨ ਦੀ ਪਵਿੱਤਰਤਾ ਨਹੀਂ ਹੋਣੀ, ਕਿਉਂਕਿ ਮਨ ਤੱਕ ਪਾਣੀ ਦੀ ਪਹੁੰਚ ਨਹੀਂ ਹੈ। ਪਾਣੀ ਮਾਦਾ ਹੈ, ਪ੍ਰਕਿਰਤੀ ਹੈ, ਤੇ ਪ੍ਰਕਿਰਤੀ ਮਨ ਤੱਕ ਪੁੱਜ ਨਹੀਂ ਸਕਦੀ। ਤੁਸੀਂ ਤਾਂ ਅਮਰੀਕਾ 'ਚ ਬੈਠੇ ਹੋ, ਬੜਾ ਐਡਵਾਂਸ ਕੰਟਰੀ ਹੈ। ਜਦੋਂ ਐਕਸਰੇ ਹੁੰਦਾ ਹੈ ਹਸਪੀਟਲ ਦੇ ਵਿੱਚ, ਚਾਰ ਇੰਚ ਮੋਟਾ ਫੱਟਾ ਹੁੰਦਾ ਜਿਸ ਉੱਤੇ ਬਿਮਾਰ ਨੂੰ ਪਾਇਆ ਜਾਂਦਾ ਹੈ, ਉਹਦੇ ਆਲੇ ਦੁਆਲੇ ਸਟੀਲ ਲੱਗਿਆ ਹੁੰਦਾ ਹੈ।
ਤੇ ਸਟੀਲ ਦੇ ਹੇਠ ਬਾਕਸ ਬਣਿਆ ਹੁੰਦਾ ਹੈ। ਬਾਕਸ ਦੇ ਵਿੱਚ ਜਿਹੜੀ ਫਿਲਮ ਪਾਈ ਜਾਂਦੀ ਹੈ, ਉਹ ਵੀ ਕਵਰਡ ਹੁੰਦੀ ਹੈ, ਉਹਦੇ ਉੱਤੇ ਵੀ ਲੋਹਾ ਹੁੰਦਾ ਹੈ, ਲੋਹੇ ਦੇ ਡੱਬੇ ਵਿੱਚ ਹੁੰਦੀ ਹੈ। ਫਿਰ ਤਕਰੀਬਨ ਇੱਕ ਫੁੱਟ ਪੌਣਾ ਫੁੱਟ ਚੌੜਾਈ ਸਰੀਰ ਦੀ ਵੀ ਹੁੰਦੀ ਹੈ, ਜਿਹਦੇ ਵਿੱਚ ਨੂੰ ਬਿਜਲੀ ਦੀ ਰੇ, ਐਕਸ ਰੇ, ਐਕਸ ਹੁੰਦਾ ਕੱਟਣ ਵਾਲਾ, ਰੇ ਕਹੀਏ ਕਿਰਨ, ਉਹ ਦੋ ਕਿਰਨਾਂ ਆਉਂਦੀਆਂ ਨੇ ਤੇ ਆਪਸ ਵਿੱਚ ਜਦੋਂ ਭਿੜਦੀਆਂ ਨੇ ਨਾ, ਐਕਸ ਬਣਦਾ ਹੈ, ਉੱਥੇ ਜਿਹੜਾ ਸਪਾਰਕ ਪੈਂਦਾ ਹੈ ਨਾ, ਉਹਦੀ ਇੰਨੀ ਸ਼ਕਤੀ ਹੈ ਕਿ ਇੱਕ ਫੁੱਟ ਮੋਟੇ ਸਰੀਰ ਵਿੱਚ ਨੂੰ, ਚਾਰ ਇੰਚ ਮੋਟੇ ਲੋਹੇ ਵਿੱਚ ਨੂੰ ਲੰਘ ਕੇ ਉਹ ਤਸਵੀਰ ਹੇਠ ਕੈਮਰੇ ਦੀ ਫਿਲਮ 'ਚ ਪਹੁੰਚਾ ਦਿੰਦੀ ਹੈ, ਤੁਸੀਂ ਖਿਚਾਉਂਦੇ ਹੋ। ਦੇਖੋ ਕਿੰਨੀ ਸਟਰੋਂਗ ਹੈ ਉਹ। ਪਰ ਇੱਥੇ ਕਿਸੇ ਡਾਕਟਰ ਨੂੰ ਕਹੋ, ਡਾਕਟਰ ਸਾਹਿਬ ਪੰਜ ਸੌ ਡਾਲਰ ਲੈ ਲੈ, ਮੇਰੇ ਮਨ ਦਾ ਐਕਸਰਾ ਖਿੱਚ ਕੇ ਦਿਖਾ, ਹਜ਼ਾਰ ਡਾਲਰ ਦੋ। ਇੰਨੀ ਸਟਰੋਂਗੈਸਟ, ਇੰਨੀ ਪਾਵਰਫੁੱਲ ਬਿਜਲੀ ਜਿਹੜੀ ਲੱਕੜੀ ਚ ਨੂੰ, ਲੋਹੇ ਚ ਨੂੰ, ਬਾਡੀ ਚ ਨੂੰ ਲੰਘ ਕੇ ਤੇਰਾ ਗਾਲ ਬਲੈਡਰ ਕਾਗਜ਼ ਤੇ ਖੜਾ ਕਰ ਦਿੰਦੀ ਹੈ, ਕਿਡਨੀਜ਼ ਤੇਰੀਆਂ ਕਾਗਜ਼ ਤੇ ਫੋਟੋ ਲਿਆ ਦਿੰਦੀ ਹੈ, ਉਹ ਮਨ ਤੱਕ ਨਹੀਂ ਪੁੱਜ ਸਕਦੀ। ਫਿਰ ਪਾਣੀ ਤਾਂ ਪੁੱਜੂਗਾ ਹੀ ਕਿੱਥੇ? ਅੱਜ ਕੇ ਆਖੋ ਸਤਨਾਮ, ਸਾਬਣ ਤਾਂ ਪੁੱਜੂਗਾ ਹੀ ਕਿੱਥੇ? ਇਹ ਪਹਿਲਾ ਮਤ ਸੀ ਸਾਡੇ ਦੇਸ਼ ਵਿੱਚ ਸੋਧੀਆਂ ਦਾ, ਤੇ ਉੱਥੋਂ ਹੀ ਸ੍ਰੀ ਰਵਾਲਸਰ ਸਾਹਿਬ ਦੀ ਧਰਤੀ ਤੇ ਜਿਹੜੇ ਮਹਾਰਾਜੇ ਬਾਈ ਧਾਰ ਬੈਠੇ ਸੀ, ਆਪਣੇ ਆਪ ਨੂੰ ਉੱਚੇ ਸਮਝਣ ਵਾਲੇ, ਸੋਧੀਏ ਸਮਝਣ ਵਾਲੇ, ਜਾਤ ਪਾਤ ਦਾ ਮਾਣ ਕਰਨ ਵਾਲੇ, ਕਿ ਅਸੀਂ ਅੰਮ੍ਰਿਤ ਤਾਂ ਛਕ ਲਵਾਂਗੇ, ਪਰ ਛਕਾਂਗੇ ਤਾਂ ਸਾਡਾ ਬਾਟਾ ਜੁਦਾ ਬਣਾਓ, ਸਾਡੇ ਨਾਲ ਕੋਈ ਨੀਵੀਂ ਜਾਤ ਦਾ ਨਾ ਖੜਾ ਹੋਵੇ, ਅਸੀਂ ਕਿਸੇ ਦਾ ਜੂਠਾ ਨਹੀਂ ਛਕਾਂਗੇ, ਅਸੀਂ ਪਵਿੱਤਰਤਾ ਰੱਖਣ ਵਾਲੇ ਹਾਂ, ਸੋਧ ਰੱਖਣ ਵਾਲੇ ਹਾਂ। ਉੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੁਹਾਡੀ ਨਿਤਨੇਮ ਦੀ ਤੀਸਰੀ ਬਾਣੀ ਸੁਧਾ ਸਵਈਆਂ ਦਾ ਉਚਾਰਨ ਕੀਤਾ। ਉਸ ਸਮੇਂ ਬਾਈ ਧਾਰ ਰਾਜੇ ਸਾਹਮਣੇ ਬੈਠੇ ਸੀ। ਬਾਈ ਧਾਰ ਰਾਜੇ ਹੀ ਨਹੀਂ ਸੀ, ਬੌਧ ਮਤ ਦੇ ਮਹਾਨ ਵਿਦਵਾਨ ਰਿਵਾਲਸਰ ਸਾਹਿਬ ਦੀ ਯਾਤਰਾ ਕਰਨ ਗਏ ਹੋਏ, ਜੈਨ ਮਤ ਦੇ ਮਹਾਨ ਭਿਕਸ਼ੂ, ਜੈਨ ਮਤ ਦਾ ਸਭ ਤੋਂ ਵੱਡਾ ਮੰਦਰ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਕੱਲ, ਉਹ ਰਿਵਾਲਸਰ ਸਾਹਿਬ ਹੈ, ਜਿੱਥੇ ਢਾਈ ਕੁਇੰਟਲ ਦੇਸੀ ਘੀ ਇੱਕ ਡਰਮ ਵਿੱਚ ਪੈਂਦਾ ਇਕੱਠਾ, ਜਿੱਥੇ ਉਹਨਾਂ ਦੀ ਜੋਤ ਜਗਦੀ ਹੈ। ਢਾਈ ਕੁਇੰਟਲ ਦਾ ਡਰਮ ਹੈ ਜਿਹਦੇ ਵਿੱਚ ਜੋਤ ਜਗਦੀ ਹੈ, ਬਾਂਹ ਤੋਂ ਵੀ ਮੋਟੀ ਬੱਤੀ ਹੈ ਉਸ ਜੋਤ ਦੀ। ਹੁਣ ਤਾਂ ਪੰਜਾਬ ਵਿੱਚ ਅਖੰਡ ਪਾਠ ਕਰਨ ਜਾਈਦਾ, ਉਹ ਤਾਂ ਜੋਤ ਰੱਖਦੇ ਹੀ ਨਹੀਂ। ਹੁਣ ਨਵਾਂ ਹੀ ਕੰਮ ਚੱਲ ਪਿਆ ਕਿ ਸਾਨੂੰ ਗਿਆਨੀ ਕਹਿੰਦਾ ਜੀ ਜੋਤ ਨਾ ਰੱਖਿਆ ਕਰੋ। ਮੈਂ ਕਿਹਾ ਕਾਹਤੇ? ਹਰਮੰਦਰ ਸਾਹਿਬ ਮੱਚਦੀ ਹੈ, ਅਕਾਲ ਤਖਤ ਸਾਹਿਬ ਮੱਚਦੀ ਹੈ, ਪਟਨਾ ਸਾਹਿਬ ਮੱਚਦੀ ਹੈ, ਸ੍ਰੀ ਦਮਦਮਾ ਸਾਹਿਬ ਤਖਤ ਤੇ ਜੋਤ ਮੱਚਦੀ ਹੈ।
ਹਜੂਰ ਸਾਹਿਬ ਸੱਚਖੰਡ ਮੱਚਦੀ ਹੈ ਜੋਤ। ਮੈਂ ਕਿਹਾ ਕਾਹਤੇ? ਕਹਿੰਦੇ ਜੋਤਾਂ ਅੰਦਰੇ ਜਗਦੀਆਂ ਅੰਦਰੇ। ਮੈਂ ਕਿਹਾ ਅੱਠ ਵਜੇ ਰਾਤ ਨੂੰ ਆਏਗਾ? ਕਹਿੰਦਾ ਜੀ ਆ ਜਾਊਂ। ਆ ਗਿਆ, ਉਹਦੇ ਕੋਲ ਕਾਰ ਤੀ ਫੀਏਟ। ਮੈਂ ਕਿਹਾ ਚੱਲ ਚਲੀਏ ਬਾਹਰ, ਤੈਨੂੰ ਉੱਤਰ ਦਵਾਂਗੇ ਵੀ ਜੋਤ ਕਾਹਤੇ ਜਗਾਈ ਦੀ ਹੈ। ਉਹ ਬੜਾ ਚੌੜਾ ਹੋ ਕੇ ਬੈਠ ਗਿਆ। ਗਿਆਨਾ ਸੂ ਸੀ ਨਾ, ਗਿਆਨਾ ਸੂ ਬੌਰਨ ਗਿਆਨੀ ਸੀ, ਵੀ ਬਾਹਰ ਜਾ ਕੇ ਬਾਬਾ ਫਸੂਗਾ, ਮੈਨੂੰ ਜਵਾਬ ਕੀ ਦੇਣਾ ਇਹਨੇ। ਉਹ ਜਦੋਂ ਕਾਰ ਚਲਾਉਣ ਲੱਗਿਆ ਉਹਨੇ ਲਾਈਟ ਮਚਾਉਣੀ ਸੀ, ਲਾਈਟਾਂ ਔਨ ਕਰ ਲਈਆਂ। ਮੈਂ ਕਿਹਾ ਇਹ ਕਾਹਤੇ ਕੀਤੀਆਂ? ਕਹਿੰਦਾ ਇਹ ਵੀ ਪੁੱਛਣ ਵਾਲੀ ਗੱਲ ਹੈ, ਰਾਤ ਨੂੰ ਲਾਈਟਾਂ ਜਗਾਉਣ। ਮੈਂ ਕਿਹਾ ਤੂੰ ਤਾਂ ਕਹਿੰਦਾ ਜੋਤਾਂ ਅੰਦਰੇ ਜਗਦੀਆਂ, ਅੱਜ ਕੇ ਆਖੋ ਸਤਨਾਮ। ਜੇ ਅੰਦਰ ਜਗਦੀਆਂ ਤੇ ਹੁਣ ਲਾਈਟਾਂ ਕਾਹਨੂੰ ਮਚਾਉਣ ਦੇ, ਚੱਲਣ ਤੇ ਗੱਡੀ ਲਿਆ ਇੱਥੇ ਤੇਰੀ ਅੰਦਰ ਕਿਹੜੀ ਜੋਤ ਹੈ? ਗੁਰਸਿੱਖ ਪਿਆਰਿਓ, ਅਸੀਂ ਛੱਡਤੀ ਮਰਜ਼ਾਦਾ। ਮੇਰਾ ਭਾਵ ਇਹ ਨਹੀਂ ਕਿ ਤੁਸੀਂ ਰੱਖੋ ਜਾਂ ਨਾ ਰੱਖੋ, ਉਹ ਮੇਰਾ ਸਬਜੈਕਟ ਨਹੀਂ ਹੈ, ਉਹ ਸਾਰੇ ਪੰਥ ਦਾ ਸਬਜੈਕਟ ਹੈ, ਸਾਰੀਆਂ ਸੰਪਰਦਾਵਾਂ ਦਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਕਰਨਗੇ ਠੀਕ ਹੈ। ਇੱਕ ਮੈਂ ਥੋੜੀ ਜਿਹੀ ਟੂਕ ਦੇਣ ਲੱਗਿਆ ਥੋੜਾ ਵਹਿਮ ਕੱਢਣ ਵਾਸਤੇ। ਆ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਦੀ ਇੱਕ ਮਰਜ਼ਾਦਾ ਛਪੀ ਹੋਈ ਹੈ ਨਾ, ਇੱਥੇ ਵੀ ਹੈਗੀ, ਉਹ ਵੰਡਦੇ ਵੀ ਫਿਰਦੇ ਨੇ ਕਈ, ਤੇ ਦਾਸ ਐਸਜੀਪੀਸੀ ਦਾ ਮੈਂਬਰ ਹੈ, ਤੁਹਾਨੂੰ ਪਤਾ ਹੀ ਹੈ, ਮੈਨੂੰ ਸੇਵਾ ਬਖਸ਼ੀ ਹੋਈ ਹੈ ਉਹਨਾਂ ਨੇ। ਇਹ ਜਿਹੜੀ ਮਰਜ਼ਾਦਾ ਹੈ ਨਾ, ਇਹ ਖਰੜਾ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਨਹੀਂ ਹੋਈ ਹੋਈ, ਕਿਤੇ ਤੁਹਾਨੂੰ ਵਹਿਮ ਹੋਵੇ। ਇਹ ਅਜੇ ਪ੍ਰਵਾਨ ਹੋਣ ਵਾਸਤੇ ਖਰੜਾ ਤਿਆਰ ਕੀਤਾ ਹੋਇਆ, ਤੇ ਤੁਹਾਡੇ ਵਿੱਚ ਕਿਸੇ ਕੋਲ ਕਾਪੀ ਹੋਵੇ ਨਾ, ਉਹਨੂੰ ਗੌਰ ਨਾਲ ਪੜ੍ਹਿਓ ਕੱਲ ਨੂੰ ਤੇ ਮੇਰੇ ਨਾਲ ਵਿਚਾਰ ਵਟਾਂਦਰਾ ਜਦ ਮਰਜ਼ੀ ਕਰ ਸਕਦੇ ਹੋ। ਉਹ ਅਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਕ ਨਹੀਂ ਹੈ, ਉਹ ਜਾਣੀ ਸੀ ਪ੍ਰਵਾਨ ਹੋਣ ਵਾਸਤੇ ਕਿ ਆਪਸ ਵਿੱਚ ਮਤਭੇਦ ਹੋਣ ਕਰਕੇ ਉਹ ਅਜੇ ਖਰੜੇ ਦਾ ਖਰੜਾ ਹੀ ਹੈ। ਅੱਜ ਕਹੇ ਆਖੋ ਸਤਨਾਮ। ਤੇ ਸਾਡੇ ਕਈ ਗਿਆਨੀ ਇੱਥੇ ਕਾ ਬੋਲਣਗੇ ਇਹ ਅਕਾਲ ਤਖਤ ਦੀ ਮਰਜ਼ਾਦਾ ਹੈ ਜੀ। ਦੱਸੋ ਕਿੱਥੇ ਅਕਾਲ ਤਖਤ ਦੀ ਮਰਜ਼ਾਦਾ? ਜੇ ਇੱਥੇ ਹੁਣ ਕੋਈ ਮੀਟਿੰਗ ਹੋ ਜਾਵੇ ਨਾ, ਬੈਠ ਕੇ ਮੀਟਿੰਗ ਕਰ ਸਕਦੇ ਨੇ ਬੰਦੇ, ਉਸ ਮੀਟਿੰਗ ਵਿੱਚ ਜਿਹੜੀ ਵਿਚਾਰ ਹੋਵੇ ਉਹ ਰਿਚਮੰਡ ਗੁਰਦੁਆਰੇ ਦੀ ਵਿਚਾਰ ਥੋੜਾ ਹੋ ਸਕਦੀ ਹੈ। ਉਹਨੂੰ ਅਸੀਂ ਕਦੇ ਨਹੀਂ ਕਹਿ ਸਕਦੇ ਰਿਚਮੰਡ ਗੁਰਦੁਆਰੇ ਦੀ ਵਿਚਾਰ ਹੈ। ਹਾਂ, ਉਹ ਵਿਚਾਰ ਤੇ ਮੋਹਰ ਰਿਚਮੰਡ ਦੀ ਕਮੇਟੀ ਲਾਵੇ, ਸਾਰੀ ਸੰਗਤ ਪ੍ਰਵਾਨ ਕਰੇ, ਫਿਰ ਤਾਂ ਕਹੀ ਜਾ ਸਕਦੀ ਹੈ। ਇਹ ਮੈਂ ਮੰਨਦਾ ਕਿ ਉਸ ਖਰੜੇ ਦੀਆਂ ਮੀਟਿੰਗਾਂ ਅਕਾਲ ਤਖਤ ਸਾਹਿਬ ਹੋਈਆਂ, ਪਰ ਉਹ ਪ੍ਰਮਾਣਿਕ ਨਹੀਂ ਅਜੇ ਤੱਕ ਹੋ ਸਕਿਆ। ਉਹ ਖਰੜਾ ਹੈ ਗੁਰਸਿੱਖ ਪਿਆਰਿਓ, ਉਹਦੀ ਆੜ ਲੈ ਕੇ ਦੁੱਖ ਤਾਂ ਮਨਾਇਓ ਨਾ ਕਈਆਂ ਨੂੰ ਤੁਹਾਨੂੰ ਹੋਵੇਗਾ। ਉਹਨੂੰ ਤਾਂ ਚੱਕੀ ਫਿਰਦੇ ਆ ਕਈ ਤਾਂ ਸਿੱਖ, ਕਿਉਂਕਿ ਉਸ ਮਾਸ ਖਾਣ ਦੀ ਇਜਾਜ਼ਤ ਹੈ। ਅੱਜ ਕਹੇ ਆਖੋ ਸਤਨਾਮ। ਜਿਆਦੇ ਤਾਂ ਉਸ ਕਾਪੀ ਨੂੰ ਤਾਂ ਹੀ ਚੱਕੀ ਫਿਰਦੇ ਆ, ਕਿਉਂਕਿ ਉਹਨਾਂ ਤੋਂ ਛੱਡ ਨਹੀਂ ਹੁੰਦੇ ਮੱਛੀ ਦੇ ਪਕੌੜੇ।
ਉਹਨਾਂ ਤੋਂ ਤੜਕਾ ਸ਼ਮਕਾ ਜੇ ਛੱਡ ਨਹੀਂ ਆਉਂਦਾ, ਉਹ ਕਾਪੀ ਚੱਕੀ ਫਿਰਦੇ ਨੇ। ਹੋਰ ਭਾਵੇਂ ਉਹਦੀ ਗੱਲ ਮੰਨਣ ਨਾ ਮੰਨਣ ਮਰਜ਼ਾਦਾ ਦੀ, ਪੰਜ ਬਾਣੀਆਂ ਭਾਵੇਂ ਨਾ ਪੜ੍ਹਦੇ ਹੋਣ, ਅੰਮ੍ਰਿਤ ਵੇਲੇ ਭਾਵੇਂ ਨਾ ਉੱਠਦੇ ਹੋਣ, ਪਰ ਉਹ ਗੱਲ ਇੱਕ ਜਿਹੜੀ ਆਪਣੇ ਮਤਲਬ ਦੀ ਹੈ ਨਾ, ਵੀ ਛਕ ਲਿਆ ਕਰੋ ਘਰ ਬਣਾ ਕੇ, ਐਨੀ ਉਹ ਇੱਕ ਤੂਕੋ ਖਰੜਾ ਚੱਕੀ ਫਿਰਦੇ ਨੇ। ਅੱਜ ਕੇ ਆਖੋ ਸਤਨਾਮ। ਹੋਰ ਉਹਦੇ ਵਿੱਚ ਕੋਈ ਖਾਸ ਗੱਲ ਨਹੀਂ। ਤੇ ਇਹ ਹੁਣ ਚੱਲ ਰਿਹਾ ਵਿਚਾਰ, ਕਿਉਂਕਿ ਸਿੱਖ ਪੰਥ ਵਿੱਚ ਜਦੋਜਹਿਦ ਬਹੁਤ ਹੈ, ਤੁਹਾਨੂੰ ਪਤਾ ਹੈ, ਜਿਸ ਕਰਕੇ ਇਹ ਗੱਲ ਅਜੇ ਵਿੱਚੇ ਲਟਕ ਰਹੀ ਹੈ। ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਪਰਦਾਵਾਂ ਬੈਠਣ, ਸਾਰੇ ਸਾਡੇ ਤਖਤ ਸਾਹਿਬਾਂ ਦੇ ਜਥੇਦਾਰ ਸਾਹਿਬ ਬੈਠਣ, ਇੱਕ ਮਰਜ਼ਾਦਾ ਹੋਵੇ ਸਾਰੇ ਸਿੱਖ ਜਗਤ ਦੀ। ਤੇ ਜਿੱਦਣ ਮਰਜ਼ਾਦਾ ਇੱਕ ਹੋ ਗਈ ਨਾ ਗੁਰਮੁਖੋ, ਉਦਣ ਆਪਾਂ ਵੀ ਇੱਕ ਹੋ ਜਾਂਗੇ। ਅੱਜ ਕੇ ਆਖੋ ਸਤਨਾਮ। ਲੱਖਾਂ ਦੀ ਗਿਣਤੀ ਵਿੱਚ ਇਕੱਠ ਹੁੰਦਾ ਉੱਥੇ ਮੇਲੇ ਨੂੰ। ਤੇ ਸਾਧ ਸੰਗਤ ਉਦੋਂ ਫੇਰ ਜਦੋਂ ਕਿਹਾ ਸਾਡਾ ਬਾਟਾ ਜੁਦਾ ਕਰ ਦੋ, ਹੁਣ ਵੀ ਬਾਟਾ ਜੁਦਾ ਹੈ। ਤੇ ਬੜੀ ਬਦਕਿਸਮਤੀ ਹੈ ਸਿੱਖ ਕੌਮ ਦੀ ਕਿ ਪੰਜ ਕਕਾਰਾਂ ਵਿੱਚ ਵੀ ਫਰਕ ਹੈ। ਇਹਦੇ ਨਾਲੋਂ ਬਦਕਿਸਮਤੀ ਕਿੱਥੇ ਹੋਵੇਗੀ? ਇਹਦੇ ਨਾਲੋਂ ਮਾੜੇ ਦਿਨ ਕਦ ਆਉਣਗੇ ਕਿ ਪੰਜ ਬਾਣੀਆਂ ਨਿਤਨੇਮ ਵਿੱਚ ਵੀ ਫਰਕ ਹੈ। ਕੋਈ ਕਹਿੰਦਾ ਤਿੰਨ ਪੜੋ ਜੀ, ਕੋਈ ਕਹਿੰਦਾ ਪੰਜ ਪੜੋ ਜੀ। ਵੇਖੋ ਕਿੱਧਰ ਨੂੰ ਤੁਰੇ ਫਿਰਦੇ ਨੇ। ਜਦ ਤੱਕ ਸਾਡਾ ਇਹ ਕੰਮ ਇੱਕ ਨਹੀਂ ਹੁੰਦਾ ਨਾ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਸਾਨੂੰ ਤਾਂ ਇੱਥੋਂ ਹੀ ਤੋਰਿਆ ਸੀ ਮਹਾਰਾਜ ਨੇ। ਆ ਸਾਡਾ ਲਾਣਾ ਘੱਟ ਨਹੀਂ ਕਿਤੇ, ਮੈਂ ਤੁਹਾਨੂੰ ਕਹੀ ਜਾਵਾਂ। ਸਾਡੇ ਡੇਰਿਆਂ ਵਿੱਚ ਜਾ ਕੇ ਵੇਖੋ ਕੀ ਕੁਝ ਹੁੰਦਾ। ਕਿਸੇ ਡੇਰੇ ਵਿੱਚ ਅਖੰਡ ਪਾਠ ਹੋਰ ਤਰ੍ਹਾਂ ਦਾ ਹੁੰਦਾ, ਕਿਸੇ ਅਰਦਾਸ ਹੋਰ ਤਰ੍ਹਾਂ ਦੀ ਹੁੰਦੀ ਹੈ, ਕਿਤੇ ਅੰਮ੍ਰਿਤ ਹੋਰ ਤਰ੍ਹਾਂ ਦਾ ਛਕਾਇਆ ਜਾਂਦਾ। ਹੁਣ ਹਜੂਰ ਸਾਹਿਬ ਜਾਓ, ਨਾਲੇ ਸਾਡਾ ਤਖਤ ਹੈ, ਉੱਥੇ ਜਦੋਂ ਬੀਬੀਆਂ ਨੂੰ ਅੰਮ੍ਰਿਤ ਛਕਾਉਣਾ ਹੈ, ਉਹ ਖੰਡੇ ਬਾਟੇ ਦਾ ਨਹੀਂ ਛਕਾਉਂਦੇ। ਬੀਬੀਆਂ ਦਾ ਅੰਮ੍ਰਿਤ ਤਿਆਰ ਹੋਵੇਗਾ ਬਾਟਾ, ਪਰ ਕਿਰਪਾਨ ਨਾਲ ਹੋਵੇਗਾ, ਖੰਡੇ ਨਾਲ ਨਹੀਂ ਹੋਵੇਗਾ। ਸ਼ਾਇਦ ਤੁਹਾਡੇ ਨੋਟਿਸ ਵਿੱਚ ਨਾ ਹੋਵੇ ਗੱਲ। ਸੱਚਖੰਡ ਹਜੂਰ ਸਾਹਿਬ ਜਦੋਂ ਅੰਮ੍ਰਿਤ ਛਕਾਉਣੇ ਨਾ, ਬੀਬੀਆਂ ਨੂੰ ਨਹੀਂ ਸਿੰਘਾਂ ਦੇ ਨਾਲ ਛਕਾ ਸਕਦੇ। ਸਿੰਘਾਂ ਨੂੰ ਖੰਡੇ ਦਾ ਤੇ ਬੀਬੀਆਂ ਨੂੰ ਕਿਰਪਾਨ ਦਾ। ਜਖੇ ਆਖੋ ਸਤਨਾਮ। ਉਹ ਵੀ ਇੱਕ ਬਾਟਾ ਨਹੀਂ ਗੁਰਸਿੱਖ ਪਿਆਰੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬਾਈ ਧਾਰੀਆਂ ਦਾ ਆਗੂ ਭੀਮ ਚੰਦ, ਬਲਾਸਪੁਰ ਦਾ ਰਾਜਾ, ਉਹ ਕਹਿੰਦਾ ਅਸੀਂ ਛਕਣ ਨੂੰ ਤਿਆਰ ਹੈ, ਪਰ ਅਸੀਂ ਕਿਸੇ ਦਾ ਜੂਠਾ ਨਹੀਂ ਖਾਵਾਂਗੇ ਨੀਚਾਂ ਦਾ। ਉਦੋਂ ਹੀ ਫਿਰ ਮਹਾਰਾਜ ਨੇ ਬਚਨ ਉਚਾਰੇ ਸੀ, ਉਹ ਬਾਦਸ਼ਾਹ ਭੀਮ ਚੰਦਾ।